ਸਾਹਿਤ ਵਿੱਚ ਦਿਲਚਸਪੀ ਰੱਖਣ ਵਾਲੇ ਪਾਠਕਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਪਾਠਕ ਲੜੀ ਵਿੱਚ ਨੰਬਰ ਪੰਜ ਤੇ ਲੈ ਕੇ ਆਏ ਹਾਂ ਸੁਰਿੰਦਰ ਸਿੰਘ ਸੀਰਤ ਜੀ ਦੀ ਕਵਿਤਾ ਦੀ ਪੁਸਤਕ ਜੰਗ ਜਾਰੀ ਹੈ ਦਾ ਇੱਕ ਵਿਸ਼ਲੇਸ਼ਣ। ਜੰਮੂ ਕਸ਼ਮੀਰ ਦੀ ਰਿਆਸਤ ਵਿੱਚ ਪੰਜਾਬੀ ਸਾਹਿਤਕਾਰਾਂ ਵਿੱਚੋਂ ਸੁਰਿੰਦਰ ਸਿੰਘ ਸੀਰਤ ਜੀ ਦਾ ਨਾਮ ਬੜੇ ਅਦਬ ਨਾਲ ਲਿਆ ਜਾਂਦਾ ਹੈ। ਸੁਰਿੰਦਰ ਸੀਰਤ ਪਿਛਲੇ ਚਾਰ ਦਹਾਕਿਆਂ ਤੋਂ ਨਿਰੰਤਰ ਸਾਹਿਤਕ ਗਤੀਵਿਧੀਆਂ ਨਾਲ ਜੁੜੇ ਹੋਏ ਹਨ। ਵੈਸੇ ਸੀਰਤ ਸਾਹਿਬ ਦੀ ਪੜ੍ਹਾਈ ਵਿਗਿਆਨ ਦੇ ਵਿਸ਼ੇ ਨਾਲ ਹੈ, ਇਸ ਲਈ ਉਹਨਾਂ ਨੇ ਕੁਝ ਸਮਾਂ ਭੌਤਿਕ ਵਿਗਿਆਨ ਦੇ ਪ੍ਰੋਫੈਸਰ ਵਜੋਂ ਵੀ ਸੇਵਾ ਨਿਭਾਈ ਹੈ। ਇਸ ਕਾਰਨ ਸੀਰਤ ਸਾਹਿਬ ਦੀ ਦ੍ਰਿਸ਼ਟੀ ਵਿੱਚ ਵਿਗਿਆਨਿਕ ਦ੍ਰਿਸ਼ਟੀਕੋਣ ਨੂੰ ਦੇਖਿਆ ਜਾ ਸਕਦਾ ਹੈ। ਸੁਰਿੰਦਰ ਸਿੰਘ ਸੀਰਤ ਅਗਾਂਹਵਧੂ ਸੋਚ ਵਾਲਾ ਅਜਿਹਾ ਸਾਹਿਤਕਾਰ ਹੈ ਜੋ ਮਨੁੱਖੀ ਅਵਚੇਤਨ ਮਨ ਵਿੱਚ ਪਈਆਂ ਰੂੜੀਵਾਦੀ ਤੇ ਨਾਂਹਵਾਚੀ ਪਰੰਪਰਾਵਾਂ ਨੂੰ ਨਕਾਰ ਕੇ ਵਿਗਿਆਨਿਕ ਦ੍ਰਿਸ਼ਟੀਕੋਣ ਰਾਹੀਂ ਸਾਹਿਤ ਨੂੰ ਪੇਸ਼ ਕਰਦਾ ਹੈ। ਸੀਰਤ ਸਾਹਿਬ ਮਾਨਵੀ ਸਰੋਕਾਰਾਂ ਨਾਲ ਜੁੜੇ ਹੋਏ ਅਜਿਹੇ ਸ਼ਾਇਰ ਹਨ ਜੋ ਮਨੁੱਖ ਸਾਹਮਣੇ ਦਰਪੇਸ਼ ਆਉਂਦੀਆਂ ਦੁਸ਼ਵਾਰੀਆਂ ਨੂੰ ਤਲਾਸ਼ ਕਰਦੇ ਹੋਏ ਮਨੁੱਖੀ ਹੋਣੀ ਦੀ ਨਿਸ਼ਾਨਦੇਹੀ ਕਰਦੇ ਹਨ। ਵੀਹਵੀਂ ਸਦੀ ਦੇ ਅੰਤਰਲੇ ਦਹਾਕੇ ਵਿੱਚ ਸੀਰਤ ਸਾਹਿਬ ਅਮਰੇ ਅਮਰੀਕਾ ਵਿੱਚ ਜਾ ਵਸੇ। ਵਿਗਿਆਨਿਕ ਦ੍ਰਿਸ਼ਟੀਕੋਣ ਤੇ ਜਗਮਗਾਉਂਦੇ ਦੇਸ਼ ਦੀ ਚਕਾਚੌਂਧ ਰੋਸ਼ਨੀ ਉਹਨਾਂ ਦੇ ਮਨ ਵਿੱਚੋਂ ਸਾਹਿਤ ਪ੍ਰਤੀ ਪ੍ਰੇਮ ਨੂੰ ਘੱਟ ਨਹੀਂ ਕਰ ਸਕੀ। ਸੰਘਰਸ਼ਪੂਰਨ ਜੀਵਨ ਵਿੱਚ ਵੀ ਉਹਨਾਂ ਨੇ ਆਪਣੇ ਸਾਹਿਤਕ ਸਫ਼ਰ ਨੂੰ ਰੁਕਣ ਨਹੀਂ ਦਿੱਤਾ। ਉੱਨੀ ਸੌ ਅੱਸੀ ਵਿੱਚ ਉਹਨਾਂ ਦੀ ਆਈ ਪਹਿਲੀ ਸਾਹਿਤਕ ਪੁਸਤਕ ਛੱਲਾਂ ਸੀ। ਬਾਅਦ ਵਿੱਚ ਉਹਨਾਂ ਦਾ ਸਾਹਿਤਕ ਸਫ਼ਰ ਚੱਲਦਾ ਹੀ ਰਿਹਾ। ਇਹਨਾਂ ਪੁਸਤਕਾਂ ਦੇ ਰਾਹੀਂ ਖਲਾਅ 'ਚ ਟੰਗੇ ਹਰਫ, ਭਰਮ ਭੁਲੱਈਆ, ਕਿਰਚਾਂ, ਕਿੱਕਰ ਕੰਡੇ, ਸੂਰਤ ਸੀਰਤ ਤੇ ਸ਼ਰਾਬ, ਸੇਜ ਸੂਲੀ ਤੇ ਸਲੀਬ, ਅਰੂਪੇ ਅੱਖਰਾਂ ਦਾ ਅਕਸ ਤੇ ਹੁਣ ਜੰਗ ਜਾਰੀ ਹੈ ਉਹਨਾਂ ਦੀਆਂ ਰਚਨਾਵਾਂ ਹਨ। ਸੁਰਿੰਦਰ ਸਿੰਘ ਸੀਰਤ ਦੀ ਰਚਨਾ ਪ੍ਰਤੀਕਿਰਿਆ ਨਿਰੰਤਰ ਕਾਰਜਸ਼ੀਲਤਾ ਨੂੰ ਅਪਣਾਉਂਦੀ ਹੋਈ ਮਨੁੱਖੀ ਅਸਤਿਤਵ ਨਾਲ ਜੁੜੇ ਹੋਏ ਮਹੱਤਵਪੂਰਨ ਮਸਲਿਆਂ ਨਾਲ ਸੰਵਾਦ ਰਚਾਉਂਦੀ ਹੈ। ਜੰਗ ਜਾਰੀ ਹੈ ਕਵਿਤਾ ਦੀ ਪੁਸਤਕ ਵਿੱਚ ਸੀਰਤ ਸਾਹਿਬ ਨੇ ਮਨੁੱਖ ਦੇ ਅਸਤਿਤਵ ਨਾਲ ਸੰਬੰਧਿਤ ਵੱਖ-ਵੱਖ ਵਿਸ਼ਿਆਂ ਨੂੰ ਉਜਾਗਰ ਕਰਨ ਲਈ ਦਿਲ ਦੀਆਂ ਗਹਿਰਾਈਆਂ ਨਾਲ ਕੋਸ਼ਿਸ਼ ਕੀਤੀ ਹੈ। ਇਹ ਵਿਸ਼ੇ ਇਸ ਤਰ੍ਹਾਂ ਹਨ: ਧਰਮ ਬਾਰੇ, ਔਰਤ ਦੀ ਸਥਿਤੀ ਬਾਰੇ, ਜੰਗ ਯੁੱਧ ਬਾਰੇ, ਮਨੁੱਖ ਦੀ ਆਜ਼ਾਦੀ ਬਾਰੇ, ਆਪਣੀ ਸੱਭਿਅਤਾ ਪ੍ਰਤੀ ਪਿਆਰ ਬਾਰੇ, ਸਾਹਿਤ ਬਾਰੇ, ਸਿਆਸਤ ਬਾਰੇ, ਪ੍ਰਵਾਸ ਬਾਰੇ, ਭੂ ਹੇਰਵੇ ਬਾਰੇ ਅਤੇ ਅਖੀਰ ਤੇ ਮਾਨਵਤਾ ਦੇ ਹੱਕ ਵਿੱਚ ਆਪਣੀ ਲਿਖਤ ਨੂੰ ਪੇਸ਼ ਕੀਤਾ ਹੈ।
ਇਹਨਾਂ ਵਿਸ਼ਿਆਂ ਨੂੰ ਵਿਸਥਾਰ ਨਾਲ ਪੇਸ਼ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਨੰਬਰ ਇੱਕ ਤੇ ਜੰਗ ਤੇ ਯੁੱਧ ਬਾਰੇ ਸੀਰਤ ਸਾਹਿਬ ਆਪਣੀ ਕਵਿਤਾ ਵਿੱਚ ਲਿਖਦੇ ਹਨ ਕਿ ਇਹ ਜੰਗ ਕੋਈ ਰਾਤੋਂ ਰਾਤ ਨਹੀਂ ਹੋ ਜਾਂਦੀ। ਇਹ ਜੰਗਾਂ ਕਈ ਕਈ ਸਮਾਂ ਮਨੁੱਖ ਦੇ ਅਵਚੇਤਨ ਮਨ ਵਿੱਚ ਚਲਦੀਆਂ ਰਹਿੰਦੀਆਂ ਹਨ ਤੇ ਹੌਲੀ ਹੌਲੀ ਕਿਸੇ ਚਿੰਗਾਰੀ ਦੀ ਤਰ੍ਹਾਂ ਧੁਖਦੀਆਂ ਰਹਿੰਦੀਆਂ ਹਨ। ਇਸ ਬਾਰੇ ਕਵੀ ਆਪਣੀ ਕਵਿਤਾ ਦੇ ਮਾਧਿਅਮ ਰਾਹੀਂ ਜੰਗ ਨੂੰ ਇਸ ਤਰ੍ਹਾਂ ਬਿਆਨ ਕਰਦਾ ਹੈ। ਜੰਗ ਜਾਰੀ ਹੈ ਹਰ ਇੱਕ ਮੈਦਾਨ ਅੰਦਰ, ਸੰਸਥਾਵਾਂ ਦੇ ਬਣੇ ਸੰਵਿਧਾਨ ਅੰਦਰ, ਸਥਾਪਤੀ ਬਸ ਕੁਰਸੀਆਂ ਤੇ ਹੈ ਆਧਾਰਿਤ, ਸਾਜ਼ਿਸ਼ਾਂ ਨੇ ਨਿਤ ਨਵੇਂ ਘਮਸਾਨ ਅੰਦਰ। ਪ੍ਰਾਪਤੀ ਸੱਤਾ ਦੀ ਵੀ ਇੱਕ ਜੰਗ ਹੈ, ਸਾਰੇ ਜਗਤ ਵਿੱਚ ਹਰ ਕਿਸੇ ਦੀ ਮੰਗ ਹੈ। ਕਰ ਗੁਜ਼ਰਦੇ ਗੈਰ ਮੁਮਕਿਨ ਹਰਕਤਾਂ ਵੀ, ਅੱਜ ਦੀ ਸੱਤਾ ਵਿੱਚ ਤਾਂ ਹੁਣ ਅਧਰੰਗ ਹੈ। ਸ਼ੀਤਲੀ ਜੰਗ ਹੋ ਰਹੀ ਕੋਹਰਾਮ ਅੰਦਰ, ਕੋਰੀਆ, ਜਾਪਾਨ ਤੇ ਅਫਗਾਨ ਅੰਦਰ, ਛਿੜ ਪਏ ਇੱਕ ਵੈਰ ਫਿਰ ਸੰਭਲਣਾ ਕੀ, ਕਸ਼ਮੀਰ ਤੇ ਭਾਰਤ ਦੀ ਪਾਕਿਸਤਾਨ ਅੰਦਰ। ਬਾਈਡਨ ਹੀਰੋ ਹੈ ਜਿਨ੍ਹਾਂ ਦਾ, ਯੂਕਰੇਨ ਦੇ ਹਨ ਉਹ ਵਾਸੀ, ਹਾਹਾਕਾਰ ਮਚੀ ਜਿਸ ਅੰਦਰ, ਫੈਲ ਗਈ ਭਰਪੂਰ ਉਦਾਸੀ। ਇਹ ਜੰਗ ਜੋ ਮਨੁੱਖ ਦੀ ਤਬਾਹੀ ਨੂੰ ਲੈ ਕੇ ਆਉਂਦੀ ਹੈ, ਹਰ ਪਾਸੇ ਹਾਹਾਕਾਰ ਮਚਾ ਦਿੰਦੀ ਹੈ। ਕਵੀ ਇਸ ਜੰਗ ਦੇ ਵਿਰੋਧ ਵਿੱਚ ਲਿਖਦਾ ਹੈ। ਨੰਬਰ ਦੋ ਤੇ ਮਨੁੱਖ ਦੀ ਆਜ਼ਾਦੀ ਬਾਰੇ ਕਵੀ ਆਪਣੀ ਕਵਿਤਾ ਵਿੱਚ ਮਨੁੱਖ ਦੀ ਆਜ਼ਾਦੀ ਬਾਰੇ, ਉਸ ਦੇ ਸੁਪਨਮਈ ਸੰਸਾਰ ਬਾਰੇ ਬੋਲਦਾ ਹੈ। ਆਜ਼ਾਦੀ ਇੱਕ ਸੁਪਨਾ ਜਿਹਾ ਚੜ੍ਹੇ ਸੂਰਜ ਦੀ ਲੋਅ ਵਿੱਚ, ਜੋ ਵੇਖਦਾ ਮਨੁੱਖ ਹੈ ਮਹਿਸੂਸਦਾ ਇੱਕ ਸੁੱਖ ਹੈ। ਆਜ਼ਾਦੀ ਕਿਸੇ ਵਿਸ਼ਵਾਸ ਨੂੰ ਪਕੜਨ ਦਾ ਨਾਂ, ਆਜ਼ਾਦੀ ਮਨੁੱਖ ਦੇ ਅੰਤਰਾਂ ਦੀ ਕਾਮਨਾ, ਆਜ਼ਾਦੀ ਰਾਤ ਦੀ ਚੁੱਪ ਜਿਹਾ ਇੱਕ ਸੱਚ, ਆਜ਼ਾਦੀ ਪ੍ਰਗਤੀਵਾਦ ਵਿੱਚ ਟੁੱਟਿਆ ਪਿਆ ਕੋਈ ਕੱਚ। ਕਵੀ ਇੱਥੇ ਮਨੁੱਖ ਦੇ ਮਨ ਅੰਦਰ ਆਜ਼ਾਦੀ ਦੀ ਲਾਲਸਾ ਨੂੰ ਬਿਆਨ ਕਰਦਾ ਹੈ, ਜੋ ਮਨੁੱਖ ਦਾ ਕੁਦਰਤੀ ਅਧਿਕਾਰ ਹੈ, ਪਰ ਸਮਾਜ ਨੇ ਉਸ ਅਧਿਕਾਰ ਨੂੰ ਖੋਹ ਲਿਆ ਹੈ। ਮਨੁੱਖ ਦਾ ਸੁਪਨਾ ਮਨ ਵਿੱਚ ਤੋੜ ਦਿੱਤਾ ਹੈ। ਇੱਥੇ ਕਵੀ ਮਨੁੱਖ ਦੇ ਮਨ ਵਿੱਚ ਟੁੱਟੇ ਸੁਪਨੇ ਦੀ ਗੱਲ ਕਰਦਾ ਹੈ, ਜਿਸ ਨੂੰ ਪੰਜਾਬੀ ਦੇ ਮਹਾਨ ਕਵੀ ਅਵਤਾਰ ਸਿੰਘ ਪਾਸ਼ ਨੇ ਆਪਣੀ ਲਿਖਤ ਵਿੱਚ ਲਿਖਿਆ ਸੀ, ਸਭ ਤੋਂ ਖਤਰਨਾਕ ਹੁੰਦਾ ਬੰਦੇ ਦੇ ਸੁਪਨੇ ਦਾ ਮਰ ਜਾਣਾ। ਇੱਥੇ ਵਿਅਕਤੀ ਦੇ ਸੁਪਨੇ ਨੂੰ ਸੀਰਤ ਸਾਹਿਬ ਆਪਣੀ ਕਵਿਤਾ ਵਿੱਚ ਇਸ ਤਰ੍ਹਾਂ ਬਿਆਨ ਕਰਦੇ ਹਨ। ਦਿਲ ਦੀ ਚਾਰ ਦੀਵਾਰੀ ਤੋਂ ਘਰ ਦੀ ਚਾਰ ਦੀਵਾਰੀ ਤੱਕ ਜਨਮਦੀ ਹੈ ਇੱਕ ਆਜ਼ਾਦ ਕਵਿਤਾ, ਬੂਹਿਓਂ ਬਾਹਰ ਨਿਕਲਣ ਲਈ ਤੇ ਵਿਹੜੇ ਦੀ ਮਿੱਟੀ ਫੱਕਣ ਲਈ, ਮਿੱਟੀ ਜਿਸ ਦਾ ਸੁਆਦ ਹੈ ਆਪਣਾ, ਜਿਸ ਦਾ ਰੰਗ ਹੈ ਆਪਣਾ। ਨੰਬਰ ਤਿੰਨ ਤੇ ਆਪਣੀ ਸੱਭਿਅਤਾ ਪ੍ਰਤੀ ਪਿਆਰ।
ਸੁਰਿੰਦਰ ਸੀਰਤ ਜੀ ਭਾਵੇਂ ਵਿਦੇਸ਼ ਦੀ ਧਰਤੀ ਤੇ ਚਲੇ ਗਏ ਹਨ, ਪਰ ਉਹ ਫਿਰ ਵੀ ਆਪਣੀ ਸੱਭਿਅਤਾ ਨੂੰ ਨਹੀਂ ਭੁੱਲੇ। ਉਹਨਾਂ ਦੀ ਕਵਿਤਾ ਵਿੱਚ ਆਪਣੀ ਸੱਭਿਅਤਾ ਸੰਸਕ੍ਰਿਤੀ ਪ੍ਰਤੀ ਪਿਆਰ ਸਾਫ਼ ਹੀ ਦੇਖਣ ਨੂੰ ਮਿਲਦਾ ਹੈ। ਉਹ ਆਪਣੀ ਗਿਆਨ ਪਰੰਪਰਾ ਵਿਚਲੇ ਗਿਆਨ ਦੇ ਸਰੋਤਾਂ ਨੂੰ ਸਾਰੀਆਂ ਪਰੰਪਰਾਵਾਂ ਤੋਂ ਸ੍ਰੇਸ਼ਟ ਮੰਨਦੇ ਹਨ ਤੇ ਭਾਰਤ ਨੂੰ ਗਿਆਨ ਦਾ ਗੁਰੂ ਦੱਸਦੇ ਹਨ। ਸਿਰਾਂ ਦੀ ਭੇਟ, ਸਰਬੰਸ ਦੀ ਆਹੂਤੀ, ਸੱਭਿਅਤਾ ਦੀ ਪੁੱਠ ਤੁਹਾਡੀ ਪ੍ਰਤੀਕਸ਼ਾ ਕਰ ਰਹੀ ਹੈ। ਨੰਬਰ ਚਾਰ ਤੇ ਧਰਮ ਬਾਰੇ ਸੀਰਤ ਸਾਹਿਬ ਧਰਮ ਦੀ ਗੱਲ ਕਰਦੇ ਆਖਦੇ ਹਨ ਕਿ ਧਰਮ ਨੇ ਮਨੁੱਖ ਨੂੰ ਸਹੀ ਰਾਹ ਦੱਸਣੀ ਸੀ, ਪਰ ਅੱਜ ਸਾਰਾ ਵਿਸ਼ਵ ਧਰਮ ਦੇ ਨਾਂ ਤੇ ਲੜ ਰਿਹਾ ਹੈ। ਹਰ ਮਜ਼ਹਬ ਧਰਮ ਦੀ ਆੜ ਵਿੱਚ ਆਪਣੀ ਪ੍ਰਭੂਸੱਤਾ ਨੂੰ ਸਾਬਤ ਕਰਨ ਵਿੱਚ ਲੱਗਾ ਹੋਇਆ ਹੈ। ਸੀਰਤ ਸਾਹਿਬ ਆਪਣੀ ਕਵਿਤਾ ਵਿੱਚ ਇਸ ਤਰ੍ਹਾਂ ਦੱਸਦੇ ਹਨ: ਖੇਡ ਮਜ਼ਹਬ ਦੀ ਹੈ ਇੱਕ ਹਥਿਆਰ ਐਸਾ, ਵੇਖਦੀ ਰਹਿੰਦੀ ਹੈ ਜਲਵਾ ਦੁਨੀਆ ਜਿਸਦਾ। ਚੱਲ ਰਹੇ ਸ਼ਸਤਰ ਇਹ ਦੇਸ਼ ਦਿਸ਼ਾਵਾਂ ਅੰਦਰ, ਕਤਲੋ ਗਾਰਤ ਬਰਬਰੀਅਤ ਕੂੜਾ ਤਮਾਸ਼ਾ। ਸ਼ਸਤਰ ਨੇ ਹਮੇਸ਼ਾ ਸਮਾਜ ਦਾ ਵਿਨਾਸ਼ ਹੀ ਕੀਤਾ ਹੈ। ਇਸ ਲਈ ਲੇਖਕ ਆਪਣੀ ਕਵਿਤਾ ਵਿੱਚ ਸ਼ਸਤਰ ਦੀ ਥਾਂ ਤੇ ਸ਼ਾਸਤਰ ਨੂੰ ਅਪਣਾਉਣ ਦੀ ਗੱਲ ਕਰਦਾ ਹੈ, ਕਿਉਂਕਿ ਦੁਨੀਆ ਵਿੱਚ ਗਿਆਨ ਦਾ ਪਸਾਰ ਸ਼ਾਸਤਰ ਨੇ ਹੀ ਕੀਤਾ ਹੈ, ਸ਼ਸਤਰ ਨੇ ਨਹੀਂ। ਔਰਤ ਦੀ ਸਥਿਤੀ। ਸੁਰਿੰਦਰ ਸੀਰਤ ਆਪਣੀ ਕਵਿਤਾ ਵਿੱਚ ਔਰਤ ਦੀ ਸਥਿਤੀ ਦੀ ਗੱਲ ਕਰਦਾ ਹੈ। ਸਾਡੇ ਸਮਾਜ ਵਿੱਚ ਔਰਤ ਸਦੀਆਂ ਤੋਂ ਗੁਲਾਮੀ ਦੀ ਚੱਕੀ ਵਿੱਚ ਪੀਸੀ ਜਾ ਰਹੀ ਹੈ। ਔਰਤ ਨੂੰ ਆਪਣੀ ਮਰਜ਼ੀ ਦਾ ਜੀਵਨ ਕਦੇ ਵੀ ਨਹੀਂ ਮਿਲਿਆ। ਸੁਰਿੰਦਰ ਸੀਰਤ ਇਸ ਦੇ ਉੱਤੇ ਇੱਕ ਕਵਿਤਾ ਵਿੱਚ ਬਿਆਨ ਕਰਦੇ ਹਨ: ਹਰ ਵਰੇ ਰਾਵਣ ਦੀ ਮੌਤ ਉੱਤੇ ਰਚਿਆ ਜਾਂਦਾ ਏ ਅਡੰਬਰ, ਚੁੱਕਿਆ ਜਾਂਦਾ ਏ ਝੂਠ ਤੋਂ ਪਰਦਾ, ਪਰ ਫਿਰ ਵੀ ਰਾਵਣ ਨਹੀਂ ਮਰਦਾ। ਰਾਮ ਦਾ ਹੁੰਦਾ ਏ ਬਨਵਾਸ, ਸੀਤਾ ਦਾ ਹੁੰਦਾ ਏ ਹਰਨ, ਤੇ ਸੱਤਿ ਜੋ ਅੱਗ ਚੋਂ ਨਿੱਤਰਦਾ ਏ, ਤੋਹਮਤ ਬਣ ਕੇ ਉਸਰਦਾ ਏ। ਔਰਤ ਨੂੰ ਸਦੀਆਂ ਤੋਂ ਆਪਣੇ ਹੱਕ ਲਈ ਸੰਘਰਸ਼ ਕਰਨਾ ਪੈ ਰਿਹਾ ਹੈ ਤੇ ਇਹ ਸੰਘਰਸ਼ ਅੱਜ ਵੀ ਜਾਰੀ ਹੈ। ਜਿੱਥੇ ਜਿੱਥੇ ਲੋ ਹੈ ਪਸਰੀ, ਉੱਥੇ ਉੱਥੇ ਹਰ ਥਾਂ ਹੈ ਨਾਰੀ, ਬਰਾਬਰਤਾ ਦੇ ਹੱਕ ਮੰਗ ਰਹੀ ਹੈ, ਲੜ ਇੱਕ ਆਪਣੀ ਜੰਗ ਰਹੀ ਹੈ। ਇਹ ਹੱਕ ਦੀ ਜੰਗ ਪਤਾ ਨਹੀਂ ਕਦੋਂ ਤੱਕ ਔਰਤ ਨੂੰ ਲੜਨੀ ਪਵੇਗੀ। ਸੱਤਾ ਦੀ ਪ੍ਰਾਪਤੀ। ਸੱਤਾ ਦੀ ਪ੍ਰਾਪਤੀ ਲਈ ਸੰਘਰਸ਼ ਆਦਿ ਕਾਲ ਤੋਂ ਹੀ ਚੱਲਾ ਚੱਲਦਾ ਆ ਰਿਹਾ ਹੈ। ਸਿਆਸਤਦਾਨ ਹਰ ਸਮੇਂ ਸੱਤਾ ਵਿੱਚ ਰਹਿਣ ਲਈ ਹਰ ਇੱਕ ਤਰ੍ਹਾਂ ਦਾ ਕਦਮ ਚੁੱਕ ਰਿਹਾ ਹੈ। ਉਸ ਵਿੱਚ ਭਾਵੇਂ ਕਿਸੇ ਦਾ ਬੁਰਾ ਹੁੰਦਾ ਹੈ ਤਾਂ ਕੋਈ ਗੱਲ ਨਹੀਂ, ਕਵੀ ਦੀ ਲਿਖਤ ਇਸ ਨੂੰ ਪ੍ਰਗਟ ਕਰਦੀ ਹੈ। ਪ੍ਰਾਪਤੀ ਸੱਤਾ ਦੀ ਵੀ ਇੱਕ ਜੰਗ ਹੈ, ਸਾਰੇ ਜਗਤ ਵਿੱਚ ਹਰ ਕਿਸੇ ਦੀ ਮੰਗ ਹੈ। ਕਰ ਗੁਜ਼ਰਦੇ ਗੈਰ ਮੁਮਕਿਨ ਹਰਕਤਾਂ ਵੀ, ਅੱਜ ਦੀ ਸੱਤਾ ਵਿੱਚ ਤਾਂ ਹੁਣ ਅਧਰੰਗ ਹੈ।
ਗੱਲ ਭ੍ਰਿਸ਼ਟਾਚਾਰ ਦੀ ਜੁਗਾਂ ਤੋਂ ਆਈ, ਹਸਤਨਾਪੁਰ ਤੋਂ ਮਨੀਪੁਰ ਤੀਕ ਛਾਈ। ਹੱਤਿਆ ਇਨਸਾਨੀਅਤ ਦੀ ਕਿੰਜ ਹੁੰਦੀ, ਸੱਤਾ ਦੀ ਸ਼ਤਰੰਜ ਨੇ ਇਹ ਕਰ ਵਿਖਾਈ। ਸਿਆਸਤ ਵੀ ਇੱਕ ਸ਼ਤਰੰਜ ਦੀ ਖੇਡ ਦੀ ਤਰ੍ਹਾਂ ਹੈ, ਜਿਸ ਵਿੱਚ ਸੱਤਾ ਨੂੰ ਹਾਸਲ ਕਰਨ ਲਈ ਹਰ ਤਰ੍ਹਾਂ ਦੀ ਚਾਲ ਚੱਲੀ ਜਾਂਦੀ ਹੈ। ਪ੍ਰਵਾਸ। ਪ੍ਰਵਾਸ ਤੋਂ ਭਾਵ ਆਪਣੇ ਮੁਲਕ ਦੇਸ਼ ਨੂੰ ਛੱਡ ਕੇ ਦੂਸਰੇ ਦੇਸ਼ ਵਿੱਚ ਚਲੇ ਜਾਣਾ ਤੇ ਪ੍ਰਵਾਸ ਨੂੰ ਕੋਈ ਖੁਸ਼ੀ-ਖੁਸ਼ੀ ਨਹੀਂ ਧਾਰਦਾ, ਮਜਬੂਰੀ ਨਾਲ ਹੀ ਧਾਰਦਾ ਹੈ। ਪ੍ਰਵਾਸੀ ਹਮੇਸ਼ਾ ਆਪਣੇ ਵਤਨ ਨੂੰ ਯਾਦ ਕਰਕੇ ਦੁਖੀ ਹੁੰਦਾ ਰਹਿੰਦਾ ਹੈ। ਆਪਣੀ ਧਰਤੀ ਨਾਲ ਪਿਆਰ ਉਸ ਦੀ ਖਿੱਚ ਦਾ ਕਾਰਨ ਹੁੰਦਾ ਹੈ। ਇਸ ਬਾਰੇ ਸੀਰਤ ਸਾਹਿਬ ਆਪਣੀ ਕਵਿਤਾ ਵਿੱਚ ਲਿਖਦੇ ਹਨ: ਇੱਕੋ ਧਰਤੀ ਸੁੱਚਾ ਪਿੰਡਾ, ਵੱਖ-ਵੱਖ ਨਸਲਾਂ ਜਾਤੀਆਂ ਰੰਗਾਂ, ਸਿਰਜਿਆ ਹੋਇਆ ਉਹ ਪਰਬਤ ਏ, ਜਿਸ ਤੇ ਹਰ ਹਾਲਤ ਵਿੱਚ ਚੜ੍ਹਨਾ। ਪਿੰਡ ਮੇਰਾ ਤਾਂ ਜਾਨ ਸੀ ਮੇਰੀ, ਪਿੰਡ ਦੇ ਲੋਕ ਤਾਂ ਅੰਬਰੋਂ ਲੱਥੇ, ਮਿੱਠੀ ਬੋਲੀ, ਹੱਸਦੇ ਚਿਹਰੇ, ਨਿੱਕੀਆਂ ਨਿੱਕੀਆਂ ਛੇੜਾਂ ਕਰਦੇ। ਪ੍ਰਵਾਸ ਵਿਅਕਤੀ ਦੇ ਮਨ ਵਿਚਲੇ ਪਿਆਰ, ਖਿਆਲ ਤੇ ਦਿਲ ਦੀ ਸਾਂਝ ਨੂੰ ਬਹੁਤ ਦੂਰ ਕਰ ਦਿੰਦਾ ਹੈ। ਲੇਖਕ ਦੀ ਕਵਿਤਾ ਵਿੱਚ ਪ੍ਰਵਾਸ ਨੂੰ ਬਖੂਬੀ ਸੁੰਦਰ ਲਿਖਤ ਰਾਹੀਂ ਦੇਖਿਆ ਜਾ ਸਕਦਾ ਹੈ। ਸਾਹਿਤ ਦੀ ਖੂਬਸੂਰਤੀ ਬਾਰੇ। ਸਾਹਿਤ ਹੀ ਇੱਕ ਅਜਿਹਾ ਸਾਧਨ ਹੈ ਜਿਸ ਰਾਹੀਂ ਲੇਖਕ ਆਪਣੇ ਮਨ ਵਿਚਲੇ ਭਾਵਾਂ ਨੂੰ, ਦਿਲ ਤੇ ਦਿਮਾਗ ਦੀਆਂ ਤਰੰਗਾਂ ਨੂੰ ਸੂਤਰਬੱਧ ਕਰਕੇ ਪਾਠਕਾਂ ਦੇ ਸਾਹਮਣੇ ਪੇਸ਼ ਕਰਦਾ ਹੈ। ਸਾਹਿਤ ਹਰ ਇੱਕ ਵਿਅਕਤੀ ਦੀ ਭਾਸ਼ਾ ਹੈ। ਇਸ ਬਾਰੇ ਸੀਰਤ ਸਾਹਿਬ ਆਪਣੀ ਕਵਿਤਾ 'ਚ ਲਿਖਦੇ ਹਨ: ਚੰਗਾ ਮਾੜਾ ਪਰ ਨਹੀਂ ਦਰਕਾਰ ਉੱਥੇ, ਮਿਲ ਕੇ ਲਿਖਿਆ ਜਾਵਦਾ ਸਾਹਿਤ ਹੈ ਜਿੱਥੇ। ਆਦਮੀਅਤ ਆਦਮੀਅਤ ਸੋਚ ਦਾ ਸ਼ੀਸ਼ਾ ਹੈ ਸਾਹਿਤ, ਜਿਸ ਨੇ ਹਰ ਤਹਿਜ਼ੀਬ ਦੇ ਨੇ ਵਕਤ ਮਿੱਥੇ। ਤਹਿਜ਼ੀਬ ਤਾਂ ਸਾਹਿਤ ਦੀ ਹੈ ਜਿੰਦ ਜਾਨ ਐਸੀ, ਹਰ ਇੱਕ ਸਾਹਿਤਕਾਰ ਦੇ ਵਖਿਆਨ ਜੈਸੀ। ਨਾਲ ਢੂੰਡਣ ਦੇ ਨਾ ਜੋ ਸ਼ੜਯੰਤਰਾਂ ਨੂੰ, ਉਸ ਦੀ ਸੀਰਤ ਸਦਾ ਪਹਿਚਾਨ ਰਹਿਸੀ। ਲੇਖਕ ਨੂੰ ਪਤਾ ਹੈ ਕਿ ਆਪਣੇ ਮਨ ਦੇ ਭਾਵਾਂ ਨੂੰ ਜੇ ਬਿਆਨ ਕਰਨਾ ਹੈ ਤਾਂ ਸਾਹਿਤ ਦੀ ਜ਼ੁਬਾਨ ਨੂੰ ਹੀ ਅਪਣਾਉਣਾ ਪਵੇਗਾ। ਇਸ ਲਈ ਕਵੀ ਆਪਣੀ ਕਵਿਤਾ ਰਾਹੀਂ ਸਾਰੇ ਸਮਾਜਿਕ ਸਰੋਕਾਰਾਂ ਨੂੰ ਪਾਠਕਾਂ ਦੇ ਸਾਹਮਣੇ ਆਪਣੀ ਕਵਿਤਾ ਰਾਹੀਂ ਪੇਸ਼ ਕਰਦਾ ਹੈ। ਅਖੀਰ ਤੇ ਲੇਖਕ ਇਨਸਾਨੀਅਤ ਦੀ ਗੁਹਾਰ ਲਗਾਉਂਦਾ ਹੈ। ਉਹ ਸਮਾਜ ਨੂੰ ਜੰਗਾਂ, ਯੁੱਧਾਂ, ਵੈਰ, ਈਰਖਾ ਤੇ ਆਪਸੀ ਤਣਾਅ ਨੂੰ ਦੂਰ ਕਰਨ ਲਈ ਪ੍ਰਾਰਥਨਾ ਕਰਦਾ ਹੈ ਤੇ ਮਾਨਵਤਾ ਦੇ ਹੱਕ ਵਿੱਚ ਅਰਦਾਸ ਕਰਦਾ ਹੈ ਤੇ ਆਪਣੀ ਕਵਿਤਾ ਦੇ ਰਾਹੀਂ ਇਸ ਤਰ੍ਹਾਂ ਬਿਆਨ ਕਰਦਾ ਹੈ: ਜੇ ਤੂੰ ਮੇਰੇ ਵੱਲ ਹੈ ਤਾਂ ਐ ਬਖਸ਼ਿੰਦੇ, ਬਖਸ਼ੀਸ਼ ਕਰ ਮੈਂ ਮਾਨੁਖ ਹੋਵਾਂ, ਮਾਨਵਤਾ ਦੇ ਹਿੱਤ ਲਈ ਮੈਂ ਆਣ ਖਲੋਵਾਂ। ਜਿੱਥੇ ਜਿੱਥੇ ਮਾਨਵ ਹੱਤਿਆ ਕਾਂਡ ਰਚੇਂਦਾ, ਜਿੱਥੇ ਜਿੱਥੇ ਨਿਰਬਲ ਤੇ ਮਾਸੂਮੀਅਤ ਸੜਿੰਦਾ। ਬਖਸ਼ੀਸ਼ ਕਰ ਮੈਂ ਉਹ ਜਲ ਹੋਵਾਂ, ਹਥਿਆਰੇ ਤੇ ਬਰਛਾ ਉਸ ਦੇ ਪਾਪ ਨੂੰ ਧੋਵਾਂ, ਮਾਸੂਮਾਂ ਦੇ ਦੁੱਖੜੇ ਸੇਕ ਉਹਨਾਂ ਸੰਗ ਰੋਵਾਂ। ਇਸ ਤਰ੍ਹਾਂ ਅਸੀਂ ਸੁਰਿੰਦਰ ਸੀਰਤ ਦੀ ਕਵਿਤਾ ਜੰਗ ਜਾਰੀ ਹੈ ਵਿੱਚ ਦੇਖਦੇ ਹਾਂ ਕਿ ਸੀਰਤ ਸਾਹਿਬ ਸਾਰੀ ਹਯਾਤੀ ਨੂੰ ਸਨਮੁਖ ਹੁੰਦੇ ਹੋਏ ਵਿਸ਼ਵ ਨੂੰ ਅਮਨ ਤੇ ਪਿਆਰ ਦਾ ਸੰਦੇਸ਼ ਦਿੰਦੇ ਹਨ। ਉਹ ਦੇਖਦੇ ਸੰਸਾਰ ਵਿਚਲੇ ਜੰਗਾਂ, ਯੁੱਧਾਂ ਤੇ ਸਮਾਜਿਕ ਬੁਰਾਈਆਂ ਦਾ ਡਟ ਕੇ ਵਿਰੋਧ ਕਰਦੇ ਹਨ। ਇਸ ਦੇ ਨਾਲ ਉਹ ਵਿਅਕਤੀ ਦੇ ਮਨ ਅੰਦਰ ਚੱਲ ਰਹੇ ਦਵੰਦ ਨੂੰ ਵੀ ਪਾਠਕਾਂ ਦੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹਨ। ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਹਨ ਕਿ ਬਾਹਰੀ ਦਿਖਦੀ ਹੋਈ ਜੰਗ ਨੂੰ ਤਾਂ ਖਤਮ ਕੀਤਾ ਜਾ ਸਕਦਾ ਹੈ, ਪਰ ਦਿਲ ਵਿਚਲੀ ਜੰਗ ਨੂੰ ਖਤਮ ਕਰਨਾ ਬਹੁਤ ਮੁਸ਼ਕਲ ਹੈ। ਸੀਰਤ ਸਾਹਿਬ ਆਪਣੀ ਕਵਿਤਾ ਵਿੱਚ ਸਾਰੇ ਵਿਸ਼ਵ ਲਈ ਸ਼ਾਂਤੀ ਦਾ ਸੰਦੇਸ਼ ਦਿੰਦੇ ਹਨ ਤੇ ਸ਼ਸਤਰ ਨੂੰ ਛੱਡ ਕੇ ਸ਼ਾਸਤਰ ਦੇ ਉੱਪਰ ਜ਼ੋਰ ਦਿੰਦੇ ਹਨ, ਜਿਸ ਨਾਲ ਸਾਰੇ ਵਿਸ਼ਵ ਦੀ ਭਲਾਈ ਹੋਣੀ ਹੈ। ਧੰਨਵਾਦ।